ਮਾਨਯੋਗ ਟਰਾਇਲ ਕੋਰਟ ਨੇ ਇਹ ਜਗਦੀਸ਼ ਭੋਲੇ ਦੀ ਤੇ ਹੋਰਾਂ ਦੀ ਜਿਹੜੇ ਇਹਦੇ ਨਾਲ ਸ਼ਾਮਿਲ ਸੀ, ਪਲੱਸ ਇਹਨਾਂ ਦੇ ਫੈਮਿਲੀ ਦੇ ਮੈਂਬਰ ਵੀ ਸੀਗੇ, ਉਹਨਾਂ ਨੂੰ ਸਜ਼ਾ ਕੀਤੀ। ਪਰ ਸਾਡੇ ਕੇਸ ਦੇ ਵਿੱਚ ਇਹਨੂੰ 10 ਸਾਲ ਦੀ ਸਜ਼ਾ ਹੋਈ ਸੀ ਤੇ ਇਹ 10 ਸਾਲ ਤੋਂ ਜ਼ਿਆਦਾ ਜੇਲ੍ਹ 'ਚ ਰਹਿ ਚੁੱਕਾ ਹੈ ਤੇ ਉਸ ਜਿਹੜੀ ਸਜ਼ਾ ਦੇ ਅਗੇਂਸਟ ਅਪੀਲ 'ਚ ਗਏ ਹੈ ਤੇ ਮੈਨੂੰ ਨਹੀਂ ਲੱਗਦਾ ਇਹਨਾਂ ਨੂੰ ਕੋਈ ਬੈਨੀਫਿਟ ਉੱਥੇ ਮਿਲੂਗਾ।
ਸਰ, Jagdish Bhola ਵਾਲੇ ਕੇਸ ਦੇ ਵਿੱਚ ਕੋਰਟ ਦੇ ਆਰਡਰ ਆ ਰਿਹਾ ਹੈ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ ਜੀ, Jagdish Bhola ਨੂੰ ਮਨੀ ਲਾਂਡਰਿੰਗ ਦੇ ਕੇਸ ਦੇ ਵਿੱਚ ਸਜ਼ਾ ਹੋਈ ਸੀ। ਇਨਵੈਸਟੀਗੇਸ਼ਨ ਮੈਂ ਇਸ ਕੇਸ ਦੀ ਕੀਤੀ ਸੀ, ਉਸ ਤੋਂ ਬਾਅਦ ਚਾਰਜ ਸ਼ੀਟ ਫਾਈਲ ਕੀਤੀ ਗਈ, ਟਰਾਇਲ ਚੱਲਿਆ ਤੇ ਮਾਨਯੋਗ ਟਰਾਇਲ ਕੋਰਟ ਨੇ ਇਹ ਜਗਦੀਸ਼ ਭੋਲੇ ਦੀ ਤੇ ਹੋਰਾਂ ਦੀ ਜਿਹੜੇ ਇਹਦੇ ਨਾਲ ਸ਼ਾਮਿਲ ਸੀ, ਪਲੱਸ ਇਹਨਾਂ ਦੇ ਫੈਮਿਲੀ ਦੇ ਮੈਂਬਰ ਵੀ ਸੀਗੇ, ਉਹਨਾਂ ਨੂੰ ਸਜ਼ਾ ਕੀਤੀ। ਜਗਦੀਸ਼ ਭੋਲੇ ਦੀ ਆਪਣੀ ਸਜ਼ਾ 10 ਸਾਲ ਦੀ ਸੀ ਸਾਡੇ ਕੇਸ 'ਚ, ED ਦੇ ਕੇਸ। ਤੇ ਕਿਉਂਕਿ ਮੈਂ ਇਸ ਮੁਲਜ਼ਮ ਨੂੰ 23/1/2014 'ਚ ਅਰੈਸਟ ਕੀਤਾ ਸੀ ਤੇ 2023 ਦੇ ਵਿੱਚ, 2024 ਦੇ ਵਿੱਚ, ਸੌਰੀ, 2024 ਦੇ ਵਿੱਚ ਫੈਸਲਾ ਆਇਆ, ਸਜ਼ਾ ਹੋ ਗਈ ਇਹਦੀ। ਸੋ 10 ਸਾਲ ਟਰਾਇਲ ਚੱਲਿਆ ਤੇ 2024 ਦੇ ਵਿੱਚ ਇਹਨੂੰ ਸਜ਼ਾ ਹੋਈ 10 ਸਾਲ ਦੀ। ਤੇ ਕਿਉਂਕਿ ਇਹਨੂੰ ਅਰੈਸਟ ਅਸੀਂ ਕੀਤਾ ਸੀ 2013, 14 ਦੇ ਵਿੱਚ, 23/1/2014 ਦੇ ਵਿੱਚ। ਸੋ ਐਜ਼ ਪਰ ਲਾ ਕੋਈ ਮੁਲਜ਼ਮ ਅਗਰ 50% ਜੇ ਆਪਣੀ ਸਜ਼ਾ ਕੱਟ ਲੈਂਦਾ ਤੇ ਫਿਰ ਉਹ ਆਪਣੀ ਸਜ਼ਾ ਨੂੰ, ਸੈਂਟੈਂਸ ਨੂੰ ਸਸਪੈਂਸ਼ਨ ਕਰਨ ਵਾਸਤੇ ਪਟੀਸ਼ਨ ਹਾਈ ਕੋਰਟ 'ਚ ਲਾ ਸਕਦਾ। ਤੇ ਇਹੀ ਪਟੀਸ਼ਨ ਇਹਨੇ ਲਾਈ ਸੀਗੀ ਤੇ ਇਹਨੇ ਅਪੀਲ ਵੀ ਹਾਈ ਕੋਰਟ 'ਚ ਲਾਈ ਹੋਈ ਹੈ ਸਜ਼ਾ ਦੇ ਖਿਲਾਫ, ਤੇ ਉਹ ਦੋਨੋਂ ਚੀਜ਼ ਪੈਂਡਿੰਗ ਸੀਗੀਆਂ। ਆਹ ਜਿਹੜੀ ਸੀ ਪਟੀਸ਼ਨ, ਇਹਦੇ ਉੱਪਰ ਫੈਸਲਾ ਆ ਗਿਆ ਤੇ ਹਾਈ ਕੋਰਟ ਨੇ ਇਹਨੂੰ ਅਲਾਉ ਕਰਤਾ। ਸੋ ਇਹ ਹੀ will come out, ਬਾਹਰ ਆਊਗਾ ਇਹ ਹੁਣ। ਪਰ ਸਾਡੇ ਕੇਸ ਦੇ ਵਿੱਚ ਇਹਨੂੰ 10 ਸਾਲ ਦੀ ਸਜ਼ਾ ਹੋਈ ਸੀ ਤੇ ਇਹ 10 ਸਾਲ ਤੋਂ ਜ਼ਿਆਦਾ ਜੇਲ੍ਹ 'ਚ ਰਹਿ ਚੁੱਕਾ ਹੈ ਤੇ ਸਾਨੂੰ ਕੋਈ ਇਹਦੇ ਵਿੱਚ ਸਾਨੂੰ ਕੋਈ ਪ੍ਰੋਬਲਮ ਨਹੀਂ।
ਕੁਝ ਹੋਰ ਵੀ ਚੀਜ਼ਾਂ ਇਸ ਕੇਸ ਦੇ ਅੱਗੇ ਜਾ ਕੇ ਨਾਲ ਜੁੜਨਗੀਆਂ ਕਿ ਨਹੀਂ ਹਾਲੇ?
ਨਹੀਂ, ਫਰਦਰ ਦੇਖੋ ਹੁਣ ਕਿਉਂਕਿ ਇਹਨਾਂ ਨੇ ਅਪੀਲ ਕੀਤੀ ਹੋਈ ਹੈ, ਸਜ਼ਾ ਦੇ ਖਿਲਾਫ ਵੀ ਅਪੀਲ ਕੀਤੀ ਹੋਈ ਹੈ, ਪਰ ਉਹ ਮੈਨੂੰ ਉਮੀਦ ਹੈ ਪੂਰੀ, ਕਿਉਂਕਿ ਜਿਹੜੀ ਸਜ਼ਾ ਹੋਈ ਹੈ ਉਹ ਪੂਰੇ ਐਵੀਡੈਂਸ ਅਸੀਂ ਪੇਸ਼ ਕੀਤੇ ਨੇ ਕੋਰਟ ਦੇ ਵਿੱਚ, ਟਰਾਇਲ ਕੋਰਟ ਦੇ ਵਿੱਚ, ਸਪੈਸ਼ਲ ਜਿਹੜੇ ਜੱਜ ਸਾਹਿਬ ਸੀਗੇ ਸਾਡੇ ਮੋਹਾਲੀ ਦੇ ਵਿੱਚ, ਤੇ ਉਹ ਐਵੀਡੈਂਸ ਬਹੁਤ ਬਹੁਤ ਸਟਰੋਂਗ ਐਵੀਡੈਂਸ ਹੈ, ਉਹਨਾਂ ਦੇ ਬੇਸ ਦੇ ਉੱਪਰ ਸਜ਼ਾ ਹੋਈ ਹੈ। ਤੇ ਉਸ ਜਿਹੜੀ ਸਜ਼ਾ ਦੇ ਅਗੇਂਸਟ ਅਪੀਲ 'ਚ ਗਏ ਹੈ ਤੇ ਮੈਨੂੰ ਨਹੀਂ ਲੱਗਦਾ ਇਹਨਾਂ ਨੂੰ ਕੋਈ ਬੈਨੀਫਿਟ ਉੱਥੇ ਮਿਲੂਗਾ।
ਠੀਕ ਹੈ ਸਰ, thank you.